ਇਹ ਆਪ- ਆਪਣੀ ਮੇਰੀ ਚਾਰ ਕਿੱਲੇ ਪੈਲੀ ਹੈ, ਜਿਹਦੇ ਵਿੱਚ ਪਿਛਲੇ ਸਭ ਰੁੜ ਗਈ ਹੈ। ਫਸਲ ਫੁਸਲ ਜਿਹੜੀ ਹੈਗੀ ਸਾਰੀ ਰੁੜ ਰੜ ਗਈ ਹੈ, ਪਰ ਬੱਚੇ ਪਾਲਣ ਖਾਤਰ ਅਸੀਂ ਜਿਹੜੀ ਰੇਤ ਪਈ ਹੈ ਅਸੀਂ ਚੁਕਾਣਾ ਚਾਹੁੰਦੇ ਆ। ਬਾਕੀ ਇਹ ਫਿਰ ਅਸੀਂ ਬੱਚੇ ਆਪਣੇ ਬੱਚੇ ਪਾਲਣੇ ਆ।
ਸੱਠ ਤੋਂ ਸੱਤਰ ਅੱਸੀ ਕੁਆਂਟਲ ਸਾਡੀ ਕਣਕ ਇੱਥੋਂ ਹੁੰਦੀ ਸੀਗੀ। ਇਸ ਵੇਲੇ ਹੜ੍ਹ ਦੀ ਵਜ੍ਹਾ ਨਾਲ ਸਾਡੀ ਜ਼ਮੀਨ ਬਿਲਕੁਲ ਖੇਤੀ ਤੋਂ ਬਿਨਾਂ ਬੇਕਾਰ ਹੋ ਗਈ ਹੈ। ਅਸੀਂ ਖੇਤੀ ਨਹੀਂ ਕਰ ਸਕਦੇ। ਪੰਜ ਪੰਜ ਫੁੱਟ ਦਾ ਸਾਡੀ ਜ਼ਮੀਨ ਦੇ ਵਿੱਚ ਰੇਤਾ ਪੈ ਗਿਆ।
ਜੀ, ਮੈਂ ਸਾਬਕਾ ਸਰਪੰਚ ਅ, ਸਾਦਾ ਦੇਵੀ, ਪਿੰਡ ਸਹਾਰਨਪੁਰ ਤੋਂ। ਮੈਂ ਆਪ ਚਾਰ ਅਸੀਂ ਦੇ ਰੇਠ ਆ ਮੇਰੇ ਜਿਹੜੇ ਨੇ ਤਿੰਨ ਅ, ਤਿੰਨ ਦੇਰ ਜੇਠ ਭਰਾ ਨੇ, ਅੱਗੇ ਉਹਨਾਂ ਦੇ ਬੱਚੇ ਅੱਗੇ ਆ, ਬੱਚੇ ਕਿੱਥੋਂ ਪਾਲਣ ਜੇ ਜ਼ਮੀਨ ਦੇ ਵਿੱਚ ਉਹ ਜ਼ਮੀਨ 'ਚੋਂ ਸਾਨੂੰ ਕੁਝ ਮਿਲੇਗਾ ਨਹੀਂ ਤੇ ਉਹ ਕਿੱਦਾਂ ਬੱਚੇ ਆਪਣੇ ਪਾਲਣਗੇ?
ਦੇਖੋ ਜੀ, ਮੇਰਾ ਨਾਮ ਸੁਰਜੀਤ ਸਿੰਘ ਹੈ, ਮੈਂ ਪਿੰਡ ਸਹਾਰਨਪੁਰ ਦਾ ਨਿਵਾਸੀ ਹਾਂ। ਸਾਡੀ ਪੰਜਾਂ ਪੰਜਾਂ ਭਰਾਵਾਂ ਛੇਆਂ ਭਰਾਵਾਂ ਦੀ ਇੱਥੇ ਪੰਜ ਕਿੱਲੇ ਛੇ ਕਿੱਲੇ ਜ਼ਮੀਨ ਹੈਗੀ ਆ, ਜਿਹਦੇ ਵਿੱਚ ਅਸੀਂ ਪੱਠੇ ਲਾਉਂਦੇ ਹਾਂ, ਹੁਣ ਕਣਕ ਰਾਹੁੰਦੇ ਹਾਂ। ਸੱਠ ਤੋਂ ਸੱਤਰ ਅੱਸੀ ਕੁਆਂਟਲ ਸਾਡੀ ਕਣਕ ਇੱਥੋਂ ਹੁੰਦੀ ਸੀਗੀ। ਇਸ ਵੇਲੇ ਹੜ੍ਹ ਦੀ ਵਜ੍ਹਾ ਨਾਲ ਸਾਡੀ ਜ਼ਮੀਨ ਬਿਲਕੁਲ ਖੇਤੀ ਤੋਂ ਬਿਨਾਂ ਬੇਕਾਰ ਹੋ ਗਈ ਹੈ। ਅਸੀਂ ਖੇਤੀ ਨਹੀਂ ਕਰ ਸਕਦੇ। ਪੰਜ ਪੰਜ ਫੁੱਟ ਦਾ ਸਾਡੀ ਜ਼ਮੀਨ ਦੇ ਵਿੱਚ ਰੇਤਾ ਪੈ ਗਿਆ ਔਰ ਅਸੀਂ ਗੌਰਮੈਂਟ ਦੀ ਪਾਲਿਸੀ ਦੇ ਮੁਤਾਬਕ, ਜਿਸ ਤਰ੍ਹਾਂ ਦੀ ਗੌਰਮੈਂਟ ਨੇ ਪਾਲਿਸੀ ਕੱਢੀ ਸੀ, ਉਹਦੇ ਮੁਤਾਬਕ ਅਸੀਂ ਆਪਣੀ ਜ਼ਮੀਨ ਜੋ ਹੈ ਠੇਕੇਦਾਰਾਂ ਨੂੰ ਦੇ ਕੇ ਆਪਣੀ ਰੇਤ ਚੁਕਾ ਰਹੇ ਹਾਂ। ਇਹ ਰੇਤ ਚੁਕਾ ਰਹੇ ਹਾਂ ਗੌਰਮੈਂਟ ਪਾਲਿਸੀ ਦੇ ਮੁਤਾਬਕ। ਕੁਛ ਇੱਕ ਚੁਣਵੇਂ ਲੋਕ ਨੇ ਪਿੰਡ ਦੇ ਵਿੱਚੋਂ ਜਿਹੜੇ ਇਸ ਪਿੰਡ ਦੀ ਜਾਂ ਸਾਡੀਆਂ ਖੇਤਾਂ ਦੀਆਂ ਵੀਡੀਓ ਪਾ ਕੇ ਗਲਤ ਗੌਰਮੈਂਟ ਨੂੰ ਸਾਬਤ ਕਰਨ ਰਹੇ ਨੇ। ਉਹ ਜੋ ਗਲਤ ਸਾਬਤ ਕਰ ਰਹੇ ਨੇ, ਉਹ ਦੂਸਰੇ ਪਿੰਡ ਦਾ ਰਕਬਾ ਹੈਗਾ, ਜੋ ਕਿ ਰਕਵਾਲ ਔਰ ਗੱਜੂ ਦੇ ਵਿੱਚ ਪੈਂਦਾ ਹੈਗਾ। ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਸਾਢੇ ਤਿੰਨ ਚਾਰ ਕਿੱਲੇ ਪੈਲੀ ਖਰੀਦੀ ਦੀ ਹੈ। ਉਹ ਆ ਕੇ ਟੋਏ ਪਾ ਗਏ ਨੇ ਤੇ ਸਾਡੇ ਪਿੰਡ ਨੂੰ ਬਦਨਾਮੀ ਹੋਣ ਮਿਲ ਰਹੀ ਹੈ। ਸਾਡੇ ਪਿੰਡ ਦੀ ਜ਼ਮੀਨ ਦੇ ਰਕਬੇ ਦੇ ਵਿੱਚ ਮਾਈਨਿੰਗ ਵਾਲਿਆਂ ਨੇ, ਪੁਲਿਸ ਮਹਿਕਮੇ ਨੇ ਔਰ ਸਾਰਿਆਂ ਨੇ ਆ ਕੇ ਚੈੱਕ ਕੀਤਾ, ਉਹਨਾਂ ਨੂੰ ਇਹਦੇ ਵਿੱਚ ਕੋਈ ਵੀ ਅਨਲੀਗਲ ਕੰਮ ਨਹੀਂ ਮਿਲਿਆ। ਅਸੀਂ ਅਨਲੀਗਲ ਕੰਮ ਕਿਉਂ ਕਰਾਂਗੇ ਜੇ ਗਵਰਨਮੈਂਟ ਨੇ ਸਾਨੂੰ ਫੈਸਿਲਿਟੀ ਦਿੱਤੀ ਹੈ ਤੇ ਅਸੀਂ ਗਵਰਨਮੈਂਟ ਦੇ ਅਧੀਨ ਹੋ ਕੇ ਆਪਣੀ ਜ਼ਮੀਨ ਨੂੰ ਉਹਨਾਂ ਦਾ ਕਹਿਣਾ ਮੰਨ ਕੇ ਆਪਣਾ ਕੰਮ ਕਰ ਰਹੇ ਹਾਂ। ਮੈਂ ਗਵਰਨਮੈਂਟ ਦਾ ਔਰ ਮਾਈਨਿੰਗ ਪ੍ਰਸ਼ਾਸਨ ਦਾ ਔਰ ਪੁਲਿਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਸਾਨੂੰ ਬਿਲਕੁਲ ਕੋਈ ਪਰੇਸ਼ਾਨੀ ਨਹੀਂ ਆ ਰਹੀ ਹੈ, ਸਾਡਾ ਕੰਮ ਠੀਕ ਠਾਕ ਚੱਲ ਰਿਹਾ।
ਮਨਜੀਤ ਸਿੰਘ, ਪਿੰਡ ਸਹਾਰਨਪੁਰੋਂ।
ਇਸ ਪਿੰਡ ਸਹਾਰਨਪੁਰ ਦਾ ਰਕਬਾ ਹੈਗਾ ਸਾਰਾ ਸਾਹਮਣੇ ਜੋ ਵੀ ਤੁਹਾਨੂੰ ਦਿਖ ਰਿਹਾ, ਵੀਹ ਤੋਂ ਪੱਚੀ ਕਿੱਲੇ ਰਕਬਾ ਹੈਗਾ, ਜੋ ਕਿ ਇੱਥੇ ਕਿਸੇ ਟਾਈਮ ਫਸਲ ਹੁੰਦੀ ਸੀਗੀ ਹੜ੍ਹਾਂ ਤੋਂ ਪਹਿਲਾਂ। ਜੋ ਪੱਚੀ ਸਤੰਬਰ ਨੂੰ ਹੜ੍ਹ ਆਇਆ, ਹੜ੍ਹਾਂ ਦੇ ਕਾਰਨ ਸਾਡੀਆਂ ਫਸਲਾਂ ਬਰਬਾਦ ਹੋ ਗਈਆਂ। ਤੁਸੀਂ ਸਾਹਮਣੇ ਦੇਖ ਕਮਾਦ ਦੇਖ ਸਕਦੇ ਹੋ, ਇੱਧਰ ਚਾਰਾ ਸੀਗਾ ਔਰ ਇੱਧਰ ਸਭ ਚਾਰਾ ਸੀਗਾ, ਜੋ ਸਾਰਾ ਹੀ ਨੁਕਸਾਨ ਨਾਲ ਰੁੜ ਗਿਆ ਹੜ੍ਹਾਂ ਦੀ ਮਾਰ ਨਾਲ। ਉਸ ਤੋਂ ਬਾਅਦ ਸਾਡੀ ਜ਼ਮੀਨਾਂ ਵਿੱਚ ਤਿੰਨ ਤੋਂ ਚਾਰ ਫੁੱਟ ਰੇਤਾ ਪੈ ਗਈ ਆ, ਅਹ ਰਾਵੀ ਨਦੀ ਨਾਲ ਹੋਣ ਕਰਕੇ। ਸਾਰੀ ਸਾਰਾ ਰੇਤਾ ਭਰਨ ਨਾਲ ਜੋ ਸਰਕਾਰ ਨੇ ਪਾਲਿਸੀ ਕੱਢੀ ਸੀਗੀ ਕਿ ਜਿਸ ਦੀ ਖੇਤ ਉਸ ਦੀ ਰੇਤ, ਉਹਦੇ ਤਹਿਤ ਆਪਾਂ ਨੇ ਆਪਣੇ ਪਿੰਡ ਸਾਰੇ ਕਿਸਾਨਾਂ ਨੇ ਬੈਠ ਕੇ ਇੱਕ ਅਹ ਸਾਰਿਆਂ ਨੇ ਇੱਕ ਸਾਂਝ- ਸਰਬ ਸਾਂਝਾ ਮਤਾ ਪਾਸ ਕੀਤਾ ਸੀਗਾ ਕਿ ਆਪਾਂ ਪਿੰਡੋਂ ਰੇਤ ਚੁਕਵਾਉਣੀ ਆ, ਜ਼ਮੀਨਾਂ ਸਾਫ਼ ਕਰਵਾਉਣੀ ਆ, ਜੋ ਕਿ ਸਰਕਾਰ ਦੇ ਹੁਕਮਾਂ ਦੇ ਅਧੀਨ ਸੀਗਾ। ਉਸ ਦੇ ਥਰੂ ਆਪਾਂ ਕੰਮ ਕਰ ਰਹੇ ਹਾਂ। ਪਰ ਕੁਝ ਨਾ ਗਲਤ ਅਨਸਰ ਇੱਥੇ ਆਣ ਕੇ ਗਲਤ ਵੀਡੀਓ ਪਾ ਰਹੇ ਆ ਕਿ ਉਹ ਪਿੰਡ ਵਿੱਚ ਗਲਤ ਮਾਈਨਿੰਗ ਹੋ ਰਹੀ ਆ ਜਾਂ ਅਮ, ਟੋਏ ਪਵਾ ਰਹੇ ਆ। ਭਾਈ, ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਦੋ ਟਾਈਮ ਮਾਈਨਿੰਗ ਅਫਸਰ ਆਉਂਦੇ ਆ, ਉਹਨਾਂ ਦੇ ਜੇਈ ਆਉਂਦੇ ਆ। ਅੱਜ ਐਸਡੀਐਮ ਸਾਹਿਬ ਵੀ ਆਏ ਸੀਗੇ, ਜਿਨ੍ਹਾਂ ਨੇ ਸਾਰਾ ਹੀ ਮੁਆਇਨਾ ਕੀਤਾ ਔਰ ਕਿਤੇ ਵੀ ਕੋਈ ਕੋਈ ਵੀ ਨੁਕਸ ਨਹੀਂ ਕੱਢਿਆ, ਸਭ ਓਕੇ ਰਿਪੋਰਟ ਆ। ਤੇ ਆਪਾਂ ਸਰਕਾਰ ਦਾ ਧੰਨਵਾਦ ਹੀ ਕਰਨਾ ਚਾਹੁੰਦੇ ਕਿ ਸਾਨੂੰ ਉਹਨਾਂ ਨੇ ਜੋ ਮੌਕਾ ਦਿੱਤਾ ਮਾਈਨਿੰਗ ਕਰਨ ਦਾ ਤੇ ਚੰਗੇ ਪੈਸੇ ਮਿਲ ਰਹੇ ਜ਼ਿਮੀਂਦਾਰਾਂ ਨੂੰ, ਉਹਨਾਂ ਦੀ ਜ਼ਮੀਨਾਂ ਪੱਧਰੀਆਂ ਹੋ ਰਹੀਆਂ, ਤਾਂ ਜੋ ਫਿਰ ਇੱਕ ਦੋ ਸਾਲ ਨੂੰ ਉਹਨਾਂ ਦੀ ਜ਼ਮੀਨ ਵਾਹੀਯੋਗ ਹੋ ਜੇ। ਤੇ ਆਪਾਂ ਸਰਕਾਰ ਦਾ ਧੰਨਵਾਦ ਕਰਦੇ।